ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਕਿੱਸੇ ਜ਼ਿੰਦਗੀ ਦੇ ਚੈਨਲ ਤੇ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਾਡੀ ਅੱਜ ਦੀ ਪੰਜਾਬੀ ਕਹਾਣੀ ਛੋਟੀ ਜਿਹੀ ਪੰਜਾਬੀ ਕਹਾਣੀ ਹੈ, ਜਿਸ ਦਾ ਨਾਮ ਹੈ ਧੋਖੇਬਾਜ਼ ਮਿੱਤਰ। ਬਿਨਾਂ ਟਾਈਮ ਵੇਸਟ ਕੀਤੇ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਕਹਾਣੀ। ਮਿਰਗ ਤੇ ਗਿੱਦੜ ਜੰਡ ਥੱਲੇ ਬੈਠੇ ਆਰਾਮ ਕਰ ਰਹੇ ਸਨ। ਜੰਡ ਦੇ ਉੱਪਰ ਇੱਕ ਕਾਂ ਬੈਠਾ ਸੀ। ਕਾਂ ਉੱਪਰੋਂ ਉਤਰ ਕੇ ਗਿੱਦੜ ਤੇ ਮਿਰਗ ਕੋਲ ਥੱਲੇ ਛਾਵੇਂ ਆ ਬੈਠਾ। ਕਾਂ ਨੇ ਗੱਲ ਚਲਾਈ, "ਜੇ ਆਪਾਂ ਤਿੰਨੇ ਮਿੱਤਰ ਬਣ ਜਾਈਏ ਤਾਂ ਕਿੰਨਾ ਚੰਗਾ ਹੋਊ। ਫਿਰ ਆਪਾਂ ਇਕੱਠੇ ਰਹਾਂਗੇ ਤੇ ਕੋਈ ਅਜਿਹੀ ਥਾਂ ਲੱਭਾਂਗੇ ਜਿੱਥੇ ਆਪਾਂ ਤਿੰਨਾਂ ਨੂੰ ਰੱਜ ਕੇ ਖਾਣ ਨੂੰ ਮਿਲਿਆ ਕਰੂ।" ਕਾਂ ਦਾ ਸੁਭਾਅ ਉਹਨਾਂ ਨੂੰ ਵੀ ਜਚਿਆ। ਫਿਰ ਤਿੰਨਾਂ ਨੇ ਮਿੱਤਰ ਬਣਨ ਦੀ ਸਹੁੰ ਖਾਧੀ। ਗਿੱਦੜ ਨੇ ਕਿਹਾ, "ਭਰਾ ਕਾਵਾਂ, ਤੂੰ ਹੀ ਕੋਈ ਅਜਿਹੀ ਥਾਂ ਲੱਭ ਜਿੱਥੇ ਆਪਾਂ ਤਿੰਨਾਂ ਨੂੰ ਖਾਣ ਨੂੰ ਵਧੀਆ-ਵਧੀਆ ਪਦਾਰਥ ਮਿਲ ਸਕਣ।" ਕਾਂ ਨੇ ਕਿਹਾ, "ਤੁਸੀਂ ਬੈਠੋ, ਮੈਂ ਉਡਾਰੀ ਮਾਰ ਕੇ ਅਜਿਹੀ ਥਾਂ ਲੱਭਦਾ ਹਾਂ।" ਕਾਂ ਨੇ ਉੱਡਦਿਆਂ-ਉੱਡਦਿਆਂ ਚਾਰ-ਚੁਫੇਰੇ ਆਪਣੀ ਤੇਜ਼ ਨਜ਼ਰ ਮਾਰੀ ਤੇ ਥਾਂ ਲੱਭ ਲਈ। ਕਾਂ ਮਿਰਗ ਤੇ ਗਿੱਦੜ ਕੋਲ ਵਾਪਸ ਆ ਕੇ ਕਹਿਣ ਲੱਗਾ, "ਲੈ ਬਈ ਭਰਾਵੋ, ਮੈਂ ਅਜਿਹੀ ਥਾਂ ਲੱਭ ਲਈ ਹੈ ਜਿੱਥੇ ਆਪਾਂ ਤਿੰਨੇ ਰੱਜ ਕੇ ਖਾਇਆ ਕਰਾਂਗੇ। ਥੋੜ੍ਹੀ ਹੀ ਦੂਰੀ 'ਤੇ ਇੱਕ ਕਿਸਾਨ ਨੇ ਆਪਣੇ ਖੇਤ ਵਿੱਚ ਬਾਜਰਾ, ਖੱਖੜੀਆਂ ਤੇ ਮੋਠ ਬੀਜੇ ਸਨ। ਮੈਂ ਬਾਜਰੇ ਦੇ ਸਿੱਟਿਆਂ ਤੋਂ ਬਾਜਰੇ ਦੇ ਦਾਣੇ ਠੁੰਗ ਲਿਆ ਕਰੂੰ। ਤੂੰ ਗਿੱਦੜਾ ਖੱਖੜੀਆਂ ਖਾ ਲਿਆ ਕਰੀਂ ਤੇ ਮਿਰਗ ਮੋਠ ਚਰ ਲਿਆ ਕਰੂ। ਨਾਲੇ ਜਦੋਂ ਮੈਂ ਉੱਚੇ ਬਾਜਰੇ ਦੇ ਸਿੱਟਿਆਂ ਵਿੱਚ ਬੈਠਾ ਹੋਊ ਤਾਂ ਮੈਨੂੰ ਦੂਰੋਂ ਆਉਂਦਾ ਕਿਸਾਨ ਦਿਸ ਪਿਆ ਕਰੂ ਤੇ ਮੈਂ ਕਾਵਾਂ ਰੌਲੀ ਪਾ ਦਿਆ ਕਰੂੰ। ਜਦੋਂ ਨੂੰ ਕਿਸਾਨ ਖੇਤ ਵਿੱਚ ਆਇਆ ਕਰੂ, ਆਪਾਂ ਤਿੰਨੇ ਪੱਤਰੇ ਵਾਚ ਜਾਇਆ ਕਰਾਂਗੇ। ਭਰਾ ਕਾਵਾਂ, ਮਤਾ ਪਾਸ ਹੈ, ਹੁਣ ਬੱਸ ਉਸ ਥਾਂ ਲੈ ਚੱਲ।" ਗਿੱਦੜ ਤੇ ਮਿਰਗ ਨੇ ਇੱਕ ਸੁਰ 'ਚ ਹੁੰਗਾਰਾ ਭਰਿਆ। ਕਾਂ ਅਸਮਾਨ ਵਿੱਚ ਉੱਡਣ ਲੱਗਾ। ਮਿਰਗ ਤੇ ਗਿੱਦੜ ਉੱਡਦੇ ਕਾਂ ਵੱਲ ਦੇਖਦੇ ਅਤੇ ਤੁਰਦੇ ਉਸ ਥਾਂ ਪਹੁੰਚ ਗਏ। ਕਾਂ ਸਿੱਟੇ 'ਤੇ ਬੈਠ ਕੇ ਬਾਜਰਾ ਠੁੰਗਣ ਲੱਗ ਪਿਆ, ਮਿਰਗ ਮੋਠ ਚਰਨ ਲੱਗ ਪਿਆ ਤੇ ਗਿੱਦੜ ਖੱਖੜੀਆਂ ਖਾਣ ਲੱਗ ਪਿਆ। ਤਿੰਨੇ ਰੱਜ ਕੇ ਆਪੋ-ਆਪਣੇ ਰਾਹ ਤੁਰ ਪਏ। ਰੋਜ਼ਾਨਾ ਆਪਣੇ ਬੱਝੇ ਹੋਏ ਸਮੇਂ 'ਤੇ ਤਿੰਨੇ ਉਸ ਕਿਸਾਨ ਦੇ ਖੇਤ ਵਿੱਚ ਪਹੁੰਚਦੇ ਅਤੇ ਢਿੱਡ ਭਰ ਕੇ ਆਪੋ-ਆਪਣੇ ਟਿਕਾਣੇ 'ਤੇ ਚਲੇ ਜਾਂਦੇ। ਕਿਸਾਨ ਬੜਾ ਦੁਖੀ ਸੀ, ਕਿਉਂਕਿ ਉਸ ਦੀ ਫ਼ਸਲ ਦਾ ਰੋਜ਼ ਉਜਾੜਾ ਹੁੰਦਾ ਸੀ। ਇੱਕ ਦਿਨ ਕਿਸਾਨ ਨੇ ਲੱਸੀ ਵਾਲੀ ਬਲਣੀ ਤੇ ਦਾਲ-ਰੋਟੀ ਵਾਲਾ ਟੋਕਰਾ ਸਿਰ ਤੋਂ ਲਾਹ ਕੇ ਬੇਰੀ ਹੇਠ ਰੱਖਿਆ ਤੇ ਬੈਠ ਕੇ ਸੋਚਣ ਲੱਗ ਪਿਆ ਕਿ ਇਹਨਾਂ ਜਾਨਵਰਾਂ ਦਾ ਕੀ ਹੱਲ ਹੋਵੇਗਾ।
ਹਰ ਰੋਜ਼ ਫ਼ਸਲ ਦਾ ਉਜਾੜ ਕਰਦੇ ਹਨ। ਅਖ਼ੀਰ ਉਸ ਨੇ ਇੱਕ ਫ਼ੈਸਲਾ ਕੀਤਾ ਕਿ ਕਾਂ ਤੇ ਗਿੱਦੜ ਤਾਂ ਚਲਾਕ ਹਨ, ਮਿਰਗ ਭੋਲਾ ਹੈ, ਇਸ ਲਈ ਉਸ ਨੂੰ ਚੁੰਘਾ ਲਾਇਆ ਜਾਵੇ। ਕਿਸਾਨ ਨੇ ਰਾਤ ਨੂੰ ਲਾਲਟੈਨ ਲੈ ਕੇ ਵਧੀਆ ਢੰਗ ਨਾਲ ਚੁੰਘਾ ਲਾ ਦਿੱਤਾ। ਮੋਠ ਚਰਦੇ ਮਿਰਗ ਦੀ ਲੱਤ ਚੁੰਘੇ ਵਿੱਚ ਫਸ ਗਈ। ਫਸਿਆ ਮਿਰਗ ਰਿੰਗਣ ਲੱਗ ਪਿਆ। ਛੇਤੀ ਹੀ ਕਾਂ ਮਿਰਗ ਕੋਲ ਆ ਗਿਆ ਤੇ ਮਿਰਗ ਨੂੰ ਫਸਿਆ ਦੇਖ ਕੇ ਗਿੱਦੜ ਨੂੰ ਆਵਾਜ਼ ਮਾਰੀ। ਮਿਰਗ ਨੂੰ ਫਸਿਆ ਦੇਖ ਗਿੱਦੜ ਨੂੰ ਆਵਾਜ਼ ਮਾਰੀ। ਤਿੰਨੇ ਸੋਚਣ ਲੱਗੇ ਕਿ ਮਿਰਗ ਨੂੰ ਕਿਵੇਂ ਛੁਡਾਈਏ। ਕਾਂ ਕਹਿਣ ਲੱਗਾ ਕਿ ਜੇ ਕਿਸਾਨ ਆ ਗਿਆ ਤਾਂ ਉਹ ਪੱਕਾ ਮਿਰਗ ਨੂੰ ਮਾਰ ਦਊ। ਆਪਾਂ ਤਿੰਨਾਂ ਨੇ ਦੁੱਖ-ਸੁੱਖ ਵਿੱਚ ਯਾਰੀ ਪੁਗਾਉਣ ਦੀ ਸਹੁੰ ਖਾਧੀ ਹੈ ਤੇ ਇਹੀ ਯਾਰੀ ਪੁਗਾਉਣ ਦਾ ਸਮਾਂ ਹੈ, ਪਰ ਮੇਰੀ ਚੁੰਝ ਨਾਲ ਚੁੰਘਾ ਨਹੀਂ ਖੁੱਲ੍ਹਣਾ, ਕਿਉਂਕਿ ਇਹ ਕੱਚੇ ਚਮੜੇ ਦੇ ਸਲੂਹ ਤੇ ਲੱਕੜੀ ਦਾ ਬਣਿਆ ਸਖ਼ਤ ਚੁੰਘਾ ਹੈ। ਪਰ ਤੂੰ ਗਿੱਦੜਾ, ਤੂੰ ਆਪਣੇ ਦੰਦਾਂ ਨਾਲ ਪੱਕੇ ਸਲੂਹ ਨੂੰ ਕੱਟ ਸਕਦਾ ਹੈਂ। ਚੁੰਘਾ ਸਲੂਹ ਕੱਟਣ ਨਾਲ ਢਿੱਲਾ ਹੋ ਜਾਊ ਤੇ ਮਿਰਗ ਦੀ ਚੁੰਘੇ 'ਚੋਂ ਲੱਤ ਨਿਕਲ ਜਾਊ। ਕਾਂ ਦੀ ਇਹ ਗੱਲ ਸੁਣ ਗਿੱਦੜ ਸੋਚਣ ਲੱਗਿਆ, ਖੱਖੜੀਆਂ ਤਾਂ ਰੋਜ਼ ਖਾਈਦੀਆਂ ਨੇ, ਅੱਜ ਮਾਸ ਖਾਵਾਂਗੇ, ਕਿਉਂਕਿ ਕਿਸਾਨ ਨੇ ਮਿਰਗ ਨੂੰ ਮਾਰ ਕੇ ਸਾਰਾ ਮਾਸ ਤਾਂ ਨਾਲ ਨਹੀਂ ਲੈ ਜਾਣਾ, ਜਿਹੜਾ ਬਚੇਗਾ ਉਹ ਮੈਂ ਹੀ ਖਾਵਾਂਗਾ। ਗਿੱਦੜਾ, ਦੱਸ ਭਰਾਵਾ। ਕਾਂ ਗਿੱਦੜ ਦਾ ਜਵਾਬ ਜਾਣਨਾ ਚਾਹੁੰਦਾ ਸੀ। ਗਿੱਦੜ ਨੇ ਬਹਾਨਾ ਬਣਾਇਆ ਤੇ ਕਹਿਣ ਲੱਗਾ, ਮੇਰਾ ਤਾਂ ਭਰਾਵਾ ਸੰਕਟ ਚੌਥ ਦਾ ਵਰਤ ਰੱਖਿਆ ਹੋਇਆ ਹੈ। ਮੈਂ ਤਾਂ ਸੰਘ ਤੋਂ ਅੱਗੇ ਥੁੱਕ ਵੀ ਨਹੀਂ ਲਿਜਾ ਸਕਦਾ। ਜੇ ਸਲੂਹ ਕੱਟਦੇ ਸਮੇਂ ਮੇਰੇ ਅੰਦਰ ਪੱਕਾ ਚੰਮ ਲੱਗ ਗਿਆ ਤਾਂ ਮੇਰਾ ਵਰਤ ਟੁੱਟ ਜਾਊ। ਕਾਂ ਗਿੱਦੜ ਦੇ ਜਵਾਬ ਤੋਂ ਮਨ ਹੀ ਮਨ ਔਖਾ ਹੋ ਗਿਆ ਸੀ। ਫਿਰ ਉਸਨੇ ਕਿਹਾ, ਚੰਗਾ ਫਿਰ ਤੂੰ ਐਂ ਕਰ ਕਿ ਉਹ ਜਿਹੜੀ ਬੇਰੀ ਹੈ, ਜਿੱਥੇ ਕੋਰਾ ਘੜਾ ਪਿਆ ਤੇ ਜਿੱਥੇ ਕਿਸਾਨ ਟੋਕਰਾ ਧਰਦਾ ਹੁੰਦਾ, ਉੱਥੇ ਨੇੜੇ ਵੱਡੀਆਂ-ਵੱਡੀਆਂ ਬੂਹੀਆਂ ਨੇ। ਤੂੰ ਉਹਨਾਂ ਵਿੱਚ ਜਾ ਕੇ ਲੁਕ ਜਾ। ਵੇਖਦੇ ਹਾਂ ਕਿ ਕੀ ਬਣਦਾ। ਗਿੱਦੜ ਬੂਹਿਆਂ ਵਿੱਚ ਜਾ ਕੇ ਲੁਕ ਗਿਆ। ਕਾਂ ਉੱਡਦਾ ਗਿਆ ਤੇ ਗਿੱਦੜ ਤੋਂ ਚੋਰੀਓਂ ਧਰਤੀ 'ਤੇ ਉਤਰ ਗਿਆ। ਟਪੂਸੀਆਂ ਮਾਰਦਾ ਮਿਰਗ ਕੋਲ ਪਹੁੰਚ ਗਿਆ। ਤੇ ਕਹਿਣ ਲੱਗਾ, ਲੈ ਬਈ ਭਰਾਵਾ, ਤੈਨੂੰ ਮੈਂ ਇੱਕ ਜੁਗਤ ਦੱਸਦਾਂ। ਕਿਸਾਨ ਭੋਲੇ-ਭਾਲੇ ਹੁੰਦੇ ਨੇ। ਤੂੰ ਡਿੱਗ ਪੈ, ਲੱਤਾਂ ਨਿਸਾਲ ਲੈ ਤੇ ਜਦ ਤੇਰੇ ਕੋਲ ਕਿਸਾਨ ਆਇਆ ਤਾਂ ਤੂੰ ਸਾਹ ਘਸੀਟ ਲਈਂ।
ਉਸਨੂੰ ਇਉਂ ਲੱਗਣਾ ਚਾਹੀਦਾ ਹੈ ਕਿ ਤੂੰ ਮਰ ਗਿਆ ਹੈਂ। ਉਹ ਤੈਨੂੰ ਉਲਟਾਊ-ਪਲਟਾਊ, ਪਰ ਤੂੰ ਸਾਹ ਨਾ ਬਾਹਰ ਕੱਢੀਂ। ਫਿਰ ਉਹ ਤੇਰਾ ਚੁੰਘਾ ਹੱਥ ਨਾਲ ਖਿੱਚ ਕੇ ਤੇਰੀ ਲੱਤ ਬਾਹਰ ਕੱਢ ਦਊ। ਤੂੰ ਉਵੇਂ ਪਿਆ ਰਹੀਂ। ਮੈਂ ਅਸਮਾਨ ਵਿੱਚ ਉੱਡਦਾ ਨਜ਼ਰ ਰੱਖੂੰਗਾ ਤੇ ਜਦੋਂ ਕਿਸਾਨ ਤੇਰੀ ਲੱਤ ਬਾਹਰ ਕੱਢ ਦੇਵੇਗਾ ਤਾਂ ਮੈਂ ਜਿੱਥੇ ਉਸਦੀ ਲੱਸੀ ਤੇ ਰੋਟੀਆਂ ਦਾ ਟੋਕਰਾ ਰੱਖਿਆ ਹੁੰਦਾ, ਉੱਥੇ ਜਾ ਕੇ ਕਾਂ-ਕਾਂ ਕਰਕੇ ਰੌਲਾ ਪਾਊਂ। ਉਹ ਮੇਰੇ ਵੱਲ ਕੁਹਾੜੀ ਲੈ ਕੇ ਭੱਜੂ ਤੇ ਜਦੋਂ ਉਹ ਮੇਰੇ ਵੱਲ ਭੱਜਣ ਲੱਗੇਗਾ, ਤੂੰ ਵੀ ਭੱਜ ਜਾਵੀਂ। ਜਦ ਕਿਸਾਨ ਖੇਤ ਵਿੱਚੋਂ ਬੇਰੀ ਵੱਲ ਆਇਆ ਤਾਂ ਕਾਂ ਦੇ ਦੱਸੇ ਮੁਤਾਬਕ ਹੀ ਹੋਇਆ। ਜਦ ਕਾਂ ਕਾਵਾਂ ਰੌਲੀ ਪਾਉਂਦਾ ਟੋਕਰੇ ਵਿਚਲੀਆਂ ਰੋਟੀਆਂ ਖ਼ਰਾਬ ਕਰਨ ਲੱਗਿਆ ਤਾਂ ਕਿਸਾਨ ਵੱਲ ਉਹ ਹੋ ਗਿਆ ਅਤੇ ਉਸਨੇ ਭੱਜਦੇ ਕਾਂ ਵੱਲ ਚਲਾਵੀਂ ਕੁਹਾੜੀ ਮਾਰੀ, ਜੋ ਥੋੜ੍ਹੀ ਜਿਹੀ ਅੱਗੇ ਜਾ ਕੇ ਗਿੱਦੜ ਦੇ ਕੰਨ 'ਤੇ ਵੱਜੀ ਤੇ ਗਿੱਦੜ ਭੁਆਂਟਣੀਆਂ ਲੈਂਦਾ ਚੀਕਾਂ ਮਾਰਦਾ ਭੱਜ ਗਿਆ। ਅਸਮਾਨ ਵਿੱਚ ਉੱਡਦੇ ਕਾਂ ਨੇ ਗਿੱਦੜ ਨੂੰ ਉੱਚੀ-ਉੱਚੀ ਕਿਹਾ, "ਗਿੱਦੜਾ, ਤੂੰ ਸੰਕਟ ਚੌਥ ਦਾ ਵਰਤ ਰੱਖਿਆ, ਤੈਂ ਨਾ ਟੁੱਕੀ ਨਾੜੀ, ਮਿੱਤਰਾਂ ਨਾਲ ਤੈਂ ਧ੍ਰੋਹ ਕਮਾਇਆ, ਤੇਰੇ ਕੰਨ 'ਤੇ ਪਈ ਕੁਹਾੜੀ।" ਹਾਂਜੀ ਦੋਸਤੋ, ਤੁਹਾਨੂੰ ਸਾਡੀ ਇਹ ਛੋਟੀ ਜਿਹੀ ਕਹਾਣੀ ਕਿਵੇਂ ਦੀ ਲੱਗੀ, ਕਮੈਂਟ ਰਾਹੀਂ ਜ਼ਰੂਰ ਦੱਸਣਾ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਕਿ ਜੋ ਸਾਡੀਆਂ ਆਉਣ ਵਾਲੀਆਂ ਕਹਾਣੀਆਂ ਹਨ, ਉਹ ਤੁਹਾਨੂੰ ਮਿਲ ਸਕਣ। ਧੰਨਵਾਦ ਜੀ ਸਾਰਿਆਂ ਦਾ।